ਜੀ ਕੀ ਫਤਿਹ। ਤਾਂ ਸਭ ਤੋਂ ਪਹਿਲਾਂ ਤਾਂ ਰਾਏ ਸਾਹਿਬ ਤੁਹਾਡਾ ਧੰਨਵਾਦ, ਤੁਸੀਂ ਵਧਾਈ ਦੇ ਪਾਤਰ ਹੋ, ਤੁਸੀਂ ਆਏ ਹੋ ਸੰਗਤ ਦੇ ਵਿੱਚ। ਸਾਡੇ ਤਾਂ ਸਿੱਖ ਆਗੂ ਵੀ ਨਹੀਂ ਪਹੁੰਚੇ, ਉਹਨਾਂ ਨਾਲੋਂ ਵੀ ਵੱਧ ਸਤਿਕਾਰ ਹੈ ਤੁਹਾਡਾ। ਤੁਸੀਂ ਗੱਲ ਗੱਲ ਕਹੀ ਹੈ ਜੀ ਤੁਸੀਂ ਵੀ ਜਿਹੜੇ ਇਹ ਕੋਈ ਮਨਸ਼ਾ ਗਲਤ ਨਹੀਂ ਹੈਗੀ ਕਿਸੇ ਦੀ ਵੀ। ਰਾਏ ਸਾਹਿਬ, ਤੁਹਾਡੀ ਮਨਸ਼ਾ ਸਹੀ ਹੋ ਸਕਦੀ ਹੈ, ਪਰ ਦੂਜਿਆਂ ਦੀ ਆਪਾਂ ਨਾ ਦਾਅਵਾ ਨਹੀਂ ਕਰ ਸਕਦੇ ਜੀ, ਕਿਉਂਕਿ ਅੱਗੇ ਵੋਟਾਂ ਵੀ ਬਹੁਤ ਨੇੜੇ ਆ, ਸਾਲ ਹੀ ਲਗਭਗ ਹੈਗਾ ਜੀ ਹੁਣ ਸਰਕਾਰ ਦੇ ਕੋਲ। ਹੋ ਸਕਦਾ ਸਮਾਂ ਛੇ ਮਹੀਨੇ ਦਾ ਇਸ ਕਰਕੇ ਹੋਵੇ ਵੀ ਭਾਈ ਬਣਾ ਦਾਂਗੇ ਕਾਨੂੰਨ, ਵੀ ਲੋਕਾਂ ਦੇ ਇਮੋਸ਼ਨ ਆਪਾਂ ਕਿਸ ਤਰ੍ਹਾਂ ਲੈ ਸਕਦੇ ਹਾਂ, ਇਹ ਹੋ ਸਕਦਾ। ਕਿਉਂਕਿ ਜੇ ਗੱਲ ਆਉਂਦੀ ਹੈ ਜੀ ਸੁਝਾਅ ਲੈਣ ਦੀ, ਤਾਂ ਜਿਹੜੀ ਲੈਂਡ ਪੂਲਿੰਗ ਸਕੀਮ ਸੀਗੀ ਜੀ, ਉਹਦੇ ਤੇ ਤਾਂ ਸੁਝਾਅ ਲਈ ਨਹੀਂ ਜੀ। ਜਿੱਥੇ ਸੁਝਾਅ ਲੈਣ ਦੀ ਗੱਲ ਆਉਂਦੀ ਜੀ, ਸਰਕਾਰ ਉੱਥੇ ਸੁਝਾਅ ਲੈਂਦੀ ਨਹੀਂ। ਜਿੱਥੇ ਸਾਡੇ ਪਿਓ ਦੀ ਦਾੜ੍ਹੀ ਪੱਟ ਹੁੰਦੀ ਹੈ ਜੀ, ਜਿੱਥੇ ਆਪਾਂ ਨੇ ਇੱਕ ਮਿੰਟ ਵੀ ਨਹੀਂ ਵੇਖਣਾ, ਜਿੱਥੇ ਆਪਾਂ ਨੇ ਕਾਨੂੰਨ ਇੱਕ ਮਿੰਟ ਦੇ ਵਿੱਚ ਇੱਕ ਮਿੰਟ ਦੇ ਵਿੱਚ ਚਪੇੜ ਇੱਕ ਦੇ ਵੱਜੀ, ਦੂਜੇ ਦਾ ਬਦਲਾ ਅਗਲੇ ਸੈਕਿੰਡ ਦੇ ਵਿੱਚ ਹੀ ਆਉਣਾ ਚਾਹੀਦਾ ਸੀ ਜੀ, ਉੱਥੇ ਆਪਾਂ ਸੁਝਾਅ ਛੇ ਮਹੀਨਿਆਂ ਦੇ ਮੰਗੀ ਜਾਂਦੇ ਹਾਂ। ਇਹ ਕੋਈ ਗੱਲ ਨਹੀਂ ਹੋਈ ਜੀ। ਪਰ ਜੇ ਸੁਝਾਵਾਂ ਦੇ ਵਿੱਚ ਮੈਂ ਇਹ ਕਹਿੰਦਾ ਜੀ ਵੀ ਜੇ ਕਿ ਲੋਕਾਂ ਨੇ ਪਚਾਨਵੇਂ ਪਰਸੈਂਟ ਲੋਕਾਂ ਨੇ ਸੁਝਾਅ ਦਿੱਤੇ ਜੀ ਵੀ ਭਾਈ ਫਾਂਸੀ ਚੁਰਾਹੇ ਦੇ ਵਿੱਚ ਦਿਓ, ਸਰਕਾਰ ਦਊਗੀ ਜੀ ਫਾਂਸੀ ਚੁਰਾਹੇ ਦੇ ਵਿੱਚ? ਨਹੀਂ ਦੇ ਸਕਦੇ। ਸੋ ਰਾਏ ਸਾਹਿਬ, ਜਿਹੜੀ ਗੱਲ ਕਾਨੂੰਨ ਦੀ ਹੈ, ਬੇਅਦਬੀ ਦਾ, ਮੈਂ ਤਾਂ ਕਹਿੰਦਾ ਕੋਈ ਇਹ ਕੌਣ ਕਹਿ ਦੂੰਗਾ ਉੱਠ ਕੇ ਵੀ ਯਾਰ ਤੁਸੀਂ ਕੌਣ ਹੁੰਦੇ ਹੋ ਵੀ ਬੇਅਦਬੀ ਦੇ ਖਿਲਾਫ ਤੁਸੀਂ ਕਾਨੂੰਨ ਬਣਾਤਾ ਕਿਹੜਾ? ਮੈਂ ਇਹ ਦੱਸੋ ਜੀ, ਬਹੁਤ ਸਾਰੇ ਲੋਕਾਂ ਨੂੰ ਨਾਸਤਕ ਕਿਹਾ ਜਾਂਦਾ, ਕਾਮਰੇਡ ਕਿਹਾ ਜਾਂਦਾ, ਉਹ ਵੀ ਨਹੀਂ ਕਹਿੰਦੇ ਜੀ ਇਹ ਤਾਂ ਗੱਲ ਜੀ। ਪਰ ਮੇਰੀ ਬੇਨਤੀ ਹੈ ਜੀ ਵੀ ਇਸ ਮਾਮਲੇ ਦੇ ਵਿੱਚ ਇੱਕ ਮੈਨੂੰ ਪੱਤਰਕਾਰ ਦੇ ਤੌਰ ਤੇ ਨਾ ਵੇਖਿਆ ਜਾਵੇ, ਤੁਸੀਂ ਇੱਥੇ ਵਿਧਾਇਕ ਦੇ ਤੌਰ ਤੇ ਨਾ ਹੋਵੋ ਜੀ, ਆਪਾਂ ਸਿੱਖ ਹੋ ਕੇ, ਗੁਰੂ ਦੇ ਸਿੱਖ ਸੱਚੇ ਹੋ ਕੇ ਜੀ ਆਪਾਂ ਇਸ ਮਸਲੇ ਮਸਲੇ ਨੂੰ ਨਿਬੇੜੀਏ ਜੀ। ਉਹਦੇ ਲਈ ਤੁਹਾਡੀ ਤੇ ਤੁਹਾਡੀ ਸਰਕਾਰ ਦੀ ਹੈਲਪ ਦੀ ਬਹੁਤ ਜ਼ਰੂਰਤ ਹੈ ਜੀ। ਉਹ ਕਿਰਪਾ ਕਰਕੇ ਬਾਬਾ ਜੀ, ਬਾਬਾ ਸੁਖਦੇਵ ਸਿੰਘ ਜੀ ਨੇ ਕਿਹਾ ਸੀਗਾ ਵੀ ਅਸੀਂ ਭਾਈ ਝੋਲੀਆਂ ਅੱਡ ਲੈਂਦੇ ਹਾਂ ਜੀ, ਸਾਡਾ ਖੂਨ ਲੈਣਾ ਲਾਈਨਾਂ ਬਣਾ ਲੈਂਦੇ ਹਾਂ ਜੀ, ਸ਼ਹੀਦੀਆਂ ਚਾਹੀਦੀਆਂ ਜੀ ਉਹ ਵੀ ਦੇ ਦਿੰਦੇ ਹਾਂ ਜੀ। ਪਰ ਜੀ ਚਲੋ, ਬਹੁਤ ਧੰਨਵਾਦ ਜੀ ਤੁਹਾਡਾ। ਉਮੀਦ ਕਰਦੇ ਹਾਂ ਰਾਏ ਸਾਹਿਬ ਤੁਸੀਂ ਸਾਡੀ ਜਿਹੜੀ ਗੱਲ ਹੈ, ਇਹ ਆਪਣੀ ਗੱਲ ਹੈ ਕੌਮ ਦੀ ਜੀ ਤੇ ਸਭ ਸਰਬ ਧਰਮਾਂ ਦੀ ਹੈ ਜੀ, ਸਾਂਝੀਵਾਲਤਾ ਦੀ ਹੈ, ਜ਼ਰੂਰ ਤੁਸੀਂ ਲੈ ਕੇ ਜਾਓਗੇ ਤੇ ਸਰਕਾਰ ਵੱਲੋਂ ਬਹੁਤ ਜਲਦ, ਕਿਉਂਕਿ ਭਾਈ ਗੁਰਜੀਤ ਸਿੰਘ ਜੀ ਉਨੇ ਹੀ ਸਤਿਕਾਰਯੋਗ ਆ ਸਾਡੇ ਲਈ ਜਿਸ ਤਰ੍ਹਾਂ ਅਸੀਂ ਗੁਰੂ ਸਾਹਿਬ ਦੇ ਸਤਿਕਾਰ ਦੀ ਗੱਲ ਕਰਦੇ ਆ। ਗੁਰੂ ਦਾ ਸਤਿਕਾਰ ਦੇ ਲਈ ਜਿਹੜਾ ਇੰਨੀ ਬੰਦਾ ਕੁਰਬਾਨੀ ਕਰ ਰਿਹਾ, ਉਹਦੇ ਤਾਂ ਫਿਰ ਸਾਡੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਇਹ ਹੈ ਵੀ ਭਾਈ ਅਜਿਹੇ ਰੂਹ ਦੇ ਤਾਂ ਫਿਰ ਚਰਨ ਭਾਈ ਧੋ ਧੋ ਕੇ ਪੀਓ। ਜਿਹੜਾ ਸਿੱਖ ਮੇਰੇ ਗੁਰੂ ਦੀ ਗੱਲ ਕਰੇ, ਜੋ ਜੋ ਮੇਰੇ ਗੁਰੂ ਦੀ ਨਾਮ ਸੁਣਾਵੇ ਵੀ ਸੋ ਭਾਈ ਮੇਰਾ ਮੀ ਉਹ ਇੱਕ ਗੱਲ ਉਹ ਵੀ ਆਉਂਦੀ ਆ ਵੀ ਆਪਾਂ ਭਾਈ ਵੀ ਉਹਦੇ ਚਰਨ ਧੋ ਧੋ ਕੇ ਪੀਏ। ਸੋ ਇਸ ਕਰਕੇ ਮੇਰੀ ਬੇਨਤੀ ਹੈ ਜੀ, ਭਾਈ ਗੁਰਜੀਤ ਸਿੰਘ ਨੂੰ ਵੀ, ਉਹਨਾਂ ਦੀ ਸਿਹਤ ਨੂੰ ਵੀ ਧਿਆਨ ਦੇ ਵਿੱਚ ਰੱਖਿਆ ਜਾਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।